कवि ने लिखा है कि अब चैन से रहे दुनिया में जमाने वाले सो गए कब के लोगों को जगाने वाले स्वैर शाम दी चक्री दे विच तसती रहंदी है दिन पार महावारी दी पीड़ होवे जहां बीमारियां दिया तकलीफा किस्मत दा लिखिया है शायद ये सोच के भूल जाती है ਉਕਮંત્રી ਭਗਵੰਤ ਸਿੰਘ ਮਾਨ ਮਹਿਲਾਵਾਂ ਦੀ A ਸਪੀਡ ਨੂੰ ਸਮਝਦੇ ਨੇ ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਇਆ ਜਾ ਰਹੀ ਹੈ ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ ਕਹਿਣੇ ਕੋ ਤੋਂ ਲੱਖੋ ਹੈ ਪਰ ਕਿਤਨੇ ਹੈ ਜ਼ੁਲਮ ਕੇ ਅਗੇ ਸਰ ਕਭੀ ਨਾ ਝੁਕਾਉਣੇ ਵਾਲੇ ਲੱਖਾਂ ਲੋਕ ਰੋਜ਼ ਇਸ ਦੁਨੀਆ ਤੇ ਆਉਂਦੇ ਹੈ ਤੇ ਲੱਖਾਂ ਲੋਕ ਰੋਜ਼ ਇਸ ਦੁਨੀਆ ਤੋਂ ਚਲੇ ਜਾਂਦੇ ਆ ਪਰ ਇਤਿਹਾਸ ਦੇ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਂਦੇ ਤਾਂ ਜ਼ਰੂਰ ਆ ਪਰ ਜਾਂਦੇ ਨਹੀਂ ਆਪਣੀ ਸੇਵਾ ਆਪਣੀ ਖਿਦਮਤ ਆਪਣਾ اخلاق ਉਹਦੀ وجہ ਨਾਲ ਅਮਰ ਹੋ ਜਾਂਦੇ ਆ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਸਾਡੇ ਇੱਜ਼ਤ ਮਾ ਚੌਧਰੀ ਓਮ ਪ੍ਰਕਾਸ਼ ਚਟਾਲਾ ਸਾਹਿਬ ਦੀ ਜਿਹੜੀ ਰੂਹ ਹੈ ਉਹ ਇਸ ਇਲਾਕੇ ਦੇ ਵਿੱਚ ਅਮਰ ਹੋ ਜਾਏਗੀ ਚੌਧਰੀ ਓਮ ਪ੍ਰਕਾਸ਼ ਚਟਾਲਾ ਸਾਹਿਬ ਸੱਚ ਦਾ ਝੂਠ ਨਾਲ ਕਦੀ ਵੀ ਸਮਝੌਤਾ ਕਰਨ ਦਾ ਨਾਂ ਹੈ ਚੌਧਰੀ ਸਾਹਿਬ ਕਿਸਾਨ ਦੀ ਲੜਾਈ ਲੜ ਜਾਣ ਦਾ ਨਾਂ ਹੈ ਚੌਧਰੀ ਓਮ ਪ੍ਰਕਾਸ਼ ਚਟਾਲਾ ਸਾਹਿਬ ਗਰੀਬ ਦੇ ਹੱਕਾਂ ਲਈ ਟੱਟ ਜਾਣ ਦਾ ਨਾਮ ਹੈ ਚੌਧਰੀ ਓਮਪ੍ਰਕਾਸ਼ ਚੋਟਾਲਾ ਸਾਹਿਬ ਵਤਨ ਨਾਲ ਮੁਹੱਬਤ ਕਰ ਵਤਨ ਨਾਲ ਵਫਾ ਕਰ ਜਾਣ ਦਾ ਨਾਮ ਹੈ ਤੇ ਚੌਧਰੀ ਓਮਪ੍ਰਕਾਸ਼ ਚੋਟਾਲਾ ਇਨਸਾਨੀਅਤ ਨੂੰ ਜ਼ਿੰਦਾ ਕਰ ਜਾਣ ਦਾ ਨਾਮ ਹੈ ਤਵਾਰੀਖ ਦਾ ਹਰ ਦੌਰ ਚੌਧਰੀ ਸਾਹਿਬ ਦਾ ਇਸ਼ਾਨਦਮੰਦ ਰਹੇਗਾ ਚੌਧਰੀ ਸਾਹਿਬ ਦੀ ਰਾਜਨੀਤੀ ਦਾ ਮਰਕਜ਼ ਮੈਵਰ ਤੇ ਮਕਸਦ ਸਿਰਫ ਇੱਕੋ ਹੀ ਸੀ ਕੀ ਹਰਿਆਣਾ ਨੂੰ ਉਹ ਬੜੇ ਆਲਾ ਮੁਕਾਮ ਤੇ ਦੇਖਣਾ ਚਾਹੁੰਦੇ ਸੀ ਚੌਧਰੀ ਓਮ ਪ੍ਰਕਾਸ਼ ਚੋਟਾਲਾ ਸਾਹਿਬ ਜੋ ਹਰਿਆਣੇ ਦੇ بیٹے ਤੇ ਬੇਟੀਆਂ ਉਹਨਾਂ ਨੂੰ ਵਿੱਦਿਆ ਦੇ ਜ਼ੇਵਰ ਨਾਲ ਆ ਰਾਪਤਾ ਹੋਇਆ ਦੇਖਣਾ ਚਾਹੁੰਦੇ ਸੀ ਹਰਿਆਣਵੀ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਉਠਾ ਕੇ ਚੱਲ ਸਕੇ ਤੇ ਗਰਦਨ ਗਰਦਨ ਜਿਹੜੀ ਆ ਕੜਾ ਕੇ ਚੱਲ ਸਕੇ ਇਹ ਚੌਧਰੀ ਸਾਹਿਬ ਦਾ ਸਿਆਸਤ ਦਾ ਮਕਸਦ ਸੀ ਦੋਸਤੋ ਅੱਜ तमाम ਦੇਸ਼ ਦੇ ਨੇਤਾ ਹਲਕੇ ਦੇ ਇਲਾਕੇ ਦੇ ਲੋਕ ਬੀਜੇਪੀ ਪਾਰਟੀ ਦੇ ਸਾਡੇ ਰਾਸ਼ਟਰੀ ਅਧਿਖ ਨਟਾ ਸਾਹਿਬ ਹਰਿਆਣਾ ਦੇ ਸੀਐਮ ਸਾਹਿਬ ਉਹ ਵੀ ਇੱਥੇ ਤਸ਼ਰੀਫ ਫਰਮਾਨੇ ਅਸੀਂ ਸਾਰੇ ਇਕੱਠੇ ਹੋਏ ਆ ਕਿ ਰੱਬਾ ਇਸ ਇਨਸਾਨ ਦੀ ਨੇਕੀ ਨੂੰ ਗਰੀਬ ਦੀ ਦੋਸਤੀ ਨੂੰ ਤੇ ਵਤਨ ਦੀ ਵਫਾ ਨੂੰ ਇਸ ਨੇਕ ਇਨਸਾਨ ਦੀ ਨੇਕੀ ਨੂੰ ਤੁਸੀਂ ਸਿਲਾ ਜ਼ਰੂਰ ਦੇਣਾ ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਐ ਇੱਕ ਮਾਂ ਦੀ ਔਲਾਦ ਐ ਔਰ ਇਹ ਜਿਹੜੇ ਪੰਜਾਬ ਤੇ ਹਰਿਆਣਾ ਇਹਦੀ ਜਿਹੜਾ ਭਾਈ ਐ ਔਰ ਭਾਈਚਾਰਾ ਚੌਧਰੀ ਦੇਵੀ لال ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹ ਇਸ ਭਾਈਚਾਰੇ ਦੀ علامهਤ ਤੇ ਇਸ ਭਾਈਚਾਰੇ ਦੇ ਪ੍ਰਤੀਕ ਹੈ ਔਰ ਅੱਜ ਮੈਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਚੌਧਰੀ ਦੇਵੀ لال ਦੇ ਸੰਸਕਾਰ ਸੀ ਇਹ ਸੰਸਕਾਰ ਚੌਧਰੀ ਓਮ ਪ੍ਰਕਾਸ਼ ਚੋਟਾਲਾ ਤੇ ਅਗਲੇ ਉਹਨਾਂ ਦੀ ਔਲਾਦ ਦੇ ਵਿੱਚ ਏ ਮੁੰਤਕਲ ਹੋਇਆ ਹੈ ਦੋਸਤੋ ਅੱਜ ਇਸ ਗਮ ਦੇ ਮੌਕੇ ਦੇ ਵਿੱਚ ਮੈਂ ਇੱਕੋ ਹੀ ਗੱਲ ਕਹਿ ਸਕਦਾ ਕਿ ਪ੍ਰਮਾਤਮਾ ਜੋ ਚੌਧਰੀ ਦੇਵੀ لال ਜੀ ਦਾ ਖਾਨਦਾਨ ਹੈ ਉਹਨਾਂ ਨੂੰ ਚੌਧਰੀ ਓਮ ਪ੍ਰਕਾਸ਼ ਵਰਗੀ ਜੁਰਤ ਹਿੰਮਤ ਉਖਤਾ ਦਿਲ ਤੇ ਉਹ ਸਖੀ ਦਿਲ ਦਿਹਾਜੇ ਕਿ ਸਰਕਾਰਾਂ ਨਾਲ ਤੇ ਕਿਸਾਨ ਦੀ ਲੜਾਈ ਲਈ ਡਟ ਜਾਣ ਦਾ ਜੋ ਜੁਰਤ ਸੀ ਉਹ ਇਸ ਖਾਨਦਾਨ ਦੇ ਵਿੱਚ ਵੀ ਆ ਸਕੇ ਔਰ ਮੈਂ ਆਪਣੇ ਛੋਟੇ ਪਾਈ ਅਬੇ ਸਿੰਘ ਜੀ ਨੂੰ ਮੈਂ ਕਵਾਂਗਾ ਅਜੇ ਸਾਹਿਬ ਜੋ ਮੇਰੇ ਤੋਂ ਉਮਰ ਚ ਵੱਡੇ ਆ ਉਹਨਾਂ ਨੂੰ ਕਵਾਂਗਾ ਕਿ ਚੌਧਰੀ ਦੇਵੀ لال ਜੀ ਦਾ ਜੋ ਵਿਰਾਸਤ ਹੈ ਇਹ ਤੁਹਾਡੇ ਲਈ ਇਕ عظیم ਜ਼ਿੰਮੇਵਾਰੀ ਔਰ ਇਹ ਮੁਕੱਦਸ ਇਮਾਨਤ ਹੈ ਪਰਮਾਤਮਾ ਤੁਹਾਨੂੰ ਦੋਵੇਂ ਭਰਾਵਾਂ ਨੂੰ ਆਪਣੇ ਸ਼ਫੀਕ ਬਾਪ ਆਪਣੇ ਸ਼ਫੀਕ ਦਾਦਾ ਜੀ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੁਹਾਨੂੰ ਜੁਰਤ ਤੇ ਹਿੰਮਤ ਦਵੇ ਜਿੰਨੇ ਵੀ ਅਜ ਇਲਾਕੇ ਦੇ ਲੋਕ ਆਏ ਹੈ ਮੈਂ ਪਰਮਾਤਮਾਗੇ ਅਰਦਾਸ ਕਰੂੰਗਾ ਤੁਹਾਡੇ ਆਉਣ ਨਾਲ ਪਰਿਵਾਰ ਤੇ ਜ਼ਖਮਾਂ ਤੇ ਮਲਮ ਲੱਗੀ ਐ ਤੁਹਾਡੇ ਆਉਣ ਨਾਲ ਦੁੱਖ ਵੰਡਿਆ ਗਿਆ ਐ ਜਿੰਨੇ ਵੀ ਤੁਸੀਂ ਆਏ ਹੋ ਮੈਂ ਪਰਮਾਤਮਾ ਕੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਤੁਹਾਡੀਆਂ ਔਲਾਦਾ ਨੂੰ ਖੁਸ਼ ਰੱਖੇ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਮਾਪੇ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਇਫਾਜ਼ਤ ਕਰੇ ਤੇ ਪ੍ਰਮਾਤਮਾ ਚੋਟਾਲਾ ਪਰਿਵਾਰ ਨੂੰ ਦੇਸ਼ ਤੇ ਕੌਮ ਦੀ ਖਿਦਮਤ ਕਰਨ ਦੀ ਤੋਫੀਕ عطا ਫਰਮਾਵੇ ਪ੍ਰਮਾਤਮਾ ਸਾਡੇ ਬਜ਼ੁਰਗ ਚੌਧਰੀ ਓਮ ਪ੍ਰਕਾਸ਼ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ